ਸਰ, ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਤਾਂ ਸਾਡੇ ਘਰ ਦੇ ਸਾਨੂੰ ਦੱਸਦੇ ਹੁੰਦੇ ਨੇ ਕਿ ਪਹਿਲਾਂ ਸਮਾਂ ਇਦਾਂ ਹੁੰਦਾ ਸੀ, ਤਾਂ ਧਰਮਿੰਦਰ ਦਿਓਲ ਬਾਰੇ ਤੁਹਾਨੂੰ ਤੁਹਾਡੇ ਘਰਦਿਆਂ ਨੇ ਕੀ ਕੁਝ ਦੱਸਿਆ?
ਜੀ, ਜੋ ਅਸੀਂ ਸੁਣਦੇ ਹਾਂ ਕਿ ਉਹ ਕਹਿੰਦੇ ਸ਼ੁਰੂ ਤੋਂ ਹੀ ਆਪਣੀ ਹੈਲਥ, ਫਿਟਨੈਸ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਸੀਗੇ ਤੇ Volley Volley Ball ਖੇਡਣ ਦੇ ਬਹੁਤ ਸ਼ੌਕੀਨ ਸੀਗੇ।
ਕਿਵੇਂ ਦੇਖਦੇ ਹੋ, ਅੱਠ ਦਸੰਬਰ ਨੂੰ ਉਹਨਾਂ ਦਾ ਜਨਮ ਦਿਨ ਵੀ ਆ ਰਿਹਾ ਸੀ ਤੇ ਨੱਬੇ ਸਾਲ ਦਾ ਹੋ ਜਾਣਾ ਸੀ ਉਹਨਾਂ ਨੇ। ਘਰਦਿਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਕਿ ਨਾਈਨਟੀਜ਼ ਵਾਲਾ ਜਿਹੜਾ ਬਰਥਡੇ ਹੈ ਉਹ ਸੈਲੀਬ੍ਰੇਟ ਕੀਤਾ ਜਾਣਾ, ਤਾਂ ਕਿੰਨਾ ਵੱਡਾ ਝਟਕਾ ਪਰਿਵਾਰਕ ਮੈਂਬਰਾਂ ਨੂੰ ਵੀ ਲੱਗਿਆ ਹੋਏਗਾ?
ਸਾਨੂੰ ਉਮੀਦ ਸੀ ਕਿ ਉਹ ਅੱਛੇ ਹੋਣਗੇ ਤੇ ਅਸੀਂ ਅੱਠ ਦਸੰਬਰ ਨੂੰ ਬੰਬੇ ਜਾ ਕੇ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਵਿਸ਼ ਕਰਾਂਗੇ, ਬਟ ਉਹ ਸਾਡਾ ਸੁਪਨਾ ਸੁਪਨਾ ਹੀ ਰਹਿ ਗਿਆ ਜੀ।
ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਿਓਲ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਹਿਲਾਂ ਵੀ ਅ, ਕੁਝ ਦਿਨ ਪਹਿਲਾਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਿਓਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹ ਖਬਰ ਜਿਹੜੀ ਹੈ ਝੂਠੀ ਸੀ ਤੇ ਜਿਸ ਤੋਂ ਬਾਅਦ ਅੱਜ ਵੀ ਲੋਕਾਂ ਨੂੰ ਯਕੀਨ ਕਰਨਾ ਕਾਫੀ ਜ਼ਿਆਦਾ ਮੁਸ਼ਕਿਲ ਹੋ ਗਿਆ। ਸਾਹਨੇਵਾਲ ਦੇ ਪੁਰਾਣਾ ਬਾਜ਼ਾਰ ਦੇ ਉਸ ਘਰ ਦੇ ਬਾਹਰ ਅਸੀਂ ਮੌਜੂਦ ਹਾਂ ਅ, ਜਿਸ ਘਰ ਦੇ ਵਿੱਚ ਧਰਮਿੰਦਰ ਦਿਓਲ ਰਹਿੰਦੇ ਹੁੰਦੇ ਸੀ। ਕਾਫੀ ਸਮਾਂ ਉਹਨਾਂ ਨੇ ਆਪਣਾ ਇਸ ਘਰ ਦੇ ਵਿੱਚ ਬਿਤਾਇਆ। ਹਾਲਾਂਕਿ ਘਰ ਜਿਹੜਾ ਰੈਨੋਵੇਟ ਹੋ ਚੁੱਕਿਆ, ਪਰ ਕਾਫੀ ਵਾਰ ਧਰਮਿੰਦਰ ਦਿਓਲ ਇਸ ਇਲਾਕੇ ਦੇ ਵਿੱਚ ਆਏ ਵੀ ਨੇ। ਅਕਸਰ ਗੱਲਾਂ ਹੁੰਦੀਆਂ ਨੇ ਜਦੋਂ ਅਸੀਂ ਅ, ਛੋਟੇ ਹੁੰਨੇ ਆ ਤੇ ਸਾਡੇ ਵੱਡੇ ਘਰ ਦੇ ਦੱਸਦੇ ਹੁੰਦੇ ਨੇ ਕਿ ਪਹਿਲੇ ਜ਼ਮਾਨੇ ਦੇ ਵਿੱਚ ਇਹ ਕੁਝ ਹੁੰਦਾ ਸੀ। ਤਾਂ ਧਰਮਿੰਦਰ ਦਿਓਲ ਦੇ ਬਾਰੇ ਇਸ ਇਲਾਕੇ ਦੇ ਲੋਕਾਂ ਨੂੰ ਕੀ ਕੁਝ ਪਤਾ ਹੈ, ਕੀ ਕੁਝ ਜਾਣਕਾਰੀ ਹੈ? ਤਾਂ ਸਾਡੇ ਨਾਲ ਅ, ਇੱਕ ਸ਼ਖਸ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੌਰਵ ਹੈ ਭਾਜੀ।
ਅ, ਕਿੰਨੀ ਉਮਰ ਹੋਏਗੀ ਤੁਹਾਡੀ?
ਮੇਰੀ ਭਾਜੀ ਉਨੱਤੀ ਇਅਰਸ।
ਜੀ ਜੀ ਸੋ ਧਰਮਿੰਦਰ ਦਿਓਲ ਬਾਰੇ ਤੁਹਾਨੂੰ ਕਿੰਨੀ ਕੁ ਜਾਣਕਾਰੀ? ਕਿਉਂਕਿ ਅਕਸਰ ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਤਾਂ ਸਾਡੇ ਘਰ ਦੇ ਸਾਨੂੰ ਦੱਸਦੇ ਹੁੰਦੇ ਨੇ ਕਿ ਪਹਿਲਾਂ ਸਮਾਂ ਇਦਾਂ ਹੁੰਦਾ ਸੀ, ਤਾਂ ਧਰਮਿੰਦਰ ਦਿਓਲ ਬਾਰੇ ਤੁਹਾਨੂੰ ਤੁਹਾਡੇ ਘਰਦਿਆਂ ਨੇ ਕੀ ਕੁਝ ਦੱਸਿਆ?
ਜੀ ਭਾਜੀ, ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਦੇਖੋ ਅਸੀਂ ਤਾਂ ਉਹਨਾਂ ਨੂੰ ਤਿੰਨ ਚਾਰ ਵਾਰ ਮਿਲੇ ਹਾਂ, ਪਰ ਜੋ ਅਸੀਂ ਸੁਣਦੇ ਹਾਂ ਕਿ ਉਹ ਕਹਿੰਦੇ ਸ਼ੁਰੂ ਤੋਂ ਹੀ ਆਪਣੀ ਹੈਲਥ, ਫਿਟਨੈਸ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਸੀਗੇ ਤੇ Volley Volley Ball ਖੇਡਣ ਦੇ ਬਹੁਤ ਸ਼ੌਕੀਨ ਸੀਗੇ। ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਜੋ ਹੁਣ ਬਜ਼ੁਰਗ ਨਹੀਂ ਵੀ ਰਹੇ ਇਸ ਦੁਨੀਆ ਤੇ, ਉਹ ਦੱਸਦੇ ਅਸੀਂ ਉਹਨਾਂ ਨਾਲ Volley Ball ਖੇਡਦੇ ਸੀ ਜਾਂ ਉਹਨਾਂ ਨੂੰ ਹੋਰ ਵੀ ਤਰ੍ਹਾਂ ਐਕਸਰਸਾਈਜ਼ ਕਰਨ ਦਾ ਸ਼ੌਂਕ ਸੀਗਾ ਜੀ, ਆਪਣੇ ਆਪ ਨੂੰ ਫਿੱਟ ਰੱਖਣ ਦਾ ਸ਼ੌਂਕ ਸੀ, ਇਹ ਸ਼ੌਂਕ ਰੱਖਦੇ ਸੀ ਉਹ।
ਹੂੰ ਹੂੰ ਇਹ ਤੇ ਕਿੰਨੀ ਵਾਰ ਮੁਲਾਕਾਤ ਹੋਈ? ਕਿਉਂਕਿ ਜਦੋਂ ਉਹ ਆਂਦੇ ਹੋਣਗੇ, ਤੁਹਾਡੀ ਮੁਲਾਕਾਤ ਜਦੋਂ ਹੋਈ ਤਾਂ ਇੱਕ ਸੁਪਨਾ ਹੁੰਦਾ ਹੋਏਗਾ ਕਿ ਮੈਂ ਇੰਨੇ ਵੱਡੇ ਸਟਾਰ ਦੇ ਨਾਲ ਮਿਲਣਾ ਜੋ ਸਾਡੇ ਹੀ ਇਲਾਕੇ ਦੇ ਰਹਿਣ ਵਾਲੇ ਨੇ।
ਜੀ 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 ਦੇਖੋ, ਮੈਂ ਤਿੰਨ ਤੋਂ ਚਾਰ ਵਾਰ ਮਿਲਿਆ ਜੀ ਉਹਨਾਂ ਨੂੰ। ਜਿੰਨੀ ਵਾਰ ਵੀ ਮਿਲਿਆ ਉਹਨਾਂ ਨੇ ਬਹੁਤ ਪਿਆਰ ਦਿੱਤਾ ਤੇ ਸਾਡੇ ਬਜ਼ੁਰਗਾਂ ਦੇ ਨਾਲ ਰਹੇ ਨੇ, ਮੇਰੇ ਭੂਆ ਜੀ ਦੇ ਨਾਲ ਉਹ ਪੜ੍ਹਦੇ ਸੀ, ਉਸ ਨਾਤੇ ਸਾਡੇ ਪਰਿਵਾਰ ਨਾਲ ਵੀ ਬਹੁਤ ਅੱਛਾ ਕਨੈਕਸ਼ਨ ਆ ਤੇ ਬਹੁਤ ਹੀ ਪਿਆਰ ਦਿੰਦੇ ਸੀਗੇ ਜੀ। ਕਦੇ ਉਹਨਾਂ 'ਚ ਇਸ ਤਰ੍ਹਾਂ ਦੀ ਸੈਲੀਬ੍ਰਿਟੀ ਵਾਲੀ ਫੀਲ ਸਾਨੂੰ ਨਹੀਂ ਆਈ। ਇੱਕ ਆਮ ਇਨਸਾਨ ਵਾਂਗੂ ਜਿੱਦਾਂ ਆਪਣੇ ਬਜ਼ੁਰਗ ਹੁੰਦੇ ਆ ਜੀ, ਉੱਦਾਂ ਆਸ਼ੀਰਵਾਦ ਦਿੰਦੇ ਸੀਗੇ ਜੀ।
ਤੇ ਜਦੋਂ ਇੱਥੋਂ ਦੀ ਚਲੇ ਗਏ, ਮੁ- ਬੰਬੇ ਸ਼ਿਫਟ ਹੋ ਗਏ, ਤਾਂ ਉਸ ਤੋਂ ਬਾਅਦ ਵੀ ਅਟੈਚਮੈਂਟ ਰਹੀ ਤੁਹਾਡੇ ਪਰਿਵਾਰ ਦੇ ਨਾਲ?
ਜੀ ਬਿਲਕੁਲ, ਨਾ ਸਿਰਫ ਸਾਡੇ ਪਰਿਵਾਰ ਨਾਲ, ਪੂਰੇ ਪਿੰਡ ਵਾਸੀਆਂ ਨਾਲ ਅਟੈਚਮੈਂਟ ਰਹੀ। ਜਦੋਂ ਵੀ ਕੋਈ ਪਿੰਡ ਵਾਸੀ ਇੱਥੋਂ ਜਾਂਦੇ ਸੀ ਉਹਨਾਂ ਕੋਲ ਮਿਲਣ, ਉਹਨਾਂ ਨੂੰ ਜਾਂ ਆਪਣੇ ਘਰ ਜਾਂ ਆਪਣੇ ਫਾਰਮ ਹਾਊਸ 'ਚ ਅੱਛੀ ਹੋਸਪਿਟੈਲਿਟੀ ਦਿੰਦੇ ਸੀ, ਉਹਨਾਂ ਦਾ ਖਿਆਲ ਰੱਖਦੇ ਸੀ ਜੀ, ਪਰਿਵਾਰ ਵਾਂਗੂ ਮਿਲਦੇ ਜੁਲਦੇ ਸੀ ਜੀ।
ਜੀ, ਅ, ਸੋ ਹੋਰ ਕੋਈ ਯਾਦਾਂ ਜਿਹੜੀਆਂ ਨੇ, ਕਿਉਂਕਿ ਅ, ਪਿੰਡ ਦੇ ਵਿੱਚ ਹੋਰ ਵੀ ਲੋਕ ਹੁੰਦੇ ਨੇ, ਜਦੋਂ ਆਪਾਂ ਇਕੱਠੇ ਬੈਠਦੇ ਹਾਂ, ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਕੋਈ ਨਾ ਕੋਈ ਯਾਦਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਹੜੀਆਂ ਅਕਸਰ ਹੀ ਅ, ਤਾਜ਼ੀਆਂ ਹੁੰਦੀਆਂ ਹੋਣ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹੋਏ।
ਦੇਖੋ, ਹੋਰ ਯਾਦਾਂ ਬਾਰੇ ਤਾਂ ਜ਼ਿਆਦਾ ਕੁਛ ਨਹੀਂ ਕਹਿ ਸਕਦੇ। ਅੱਜ ਉਹਨਾਂ ਦੇ ਜਾਣ ਦਾ ਬਹੁਤ ਜ਼ਿਆਦਾ ਦੁੱਖ ਆ ਜੀ, ਪਰ ਇਹੀ ਕਹਿ ਸਕਦੇ ਹਾਂ ਕਿ ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ, ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ ਪਿੰਡ ਦੇ ਲੋਕਾਂ ਨੂੰ, ਪੰਜਾਬੀਆਂ ਨੂੰ। ਸਾਡੇ ਸਾਹਨੇਵਾਲ ਦਾ ਬਹੁਤ ਨਾਮ ਉਹਨਾਂ ਨੇ ਲਿਆ, ਜਿਸ ਕਰਕੇ ਸਾਡੀ ਵੀ ਇੱਕ ਪਹਿਚਾਣ ਸਾਡੇ ਪਿੰਡ ਦੀ ਉਹਨਾਂ ਕਰਕੇ ਬਣੀ ਹੈ ਜੀ। ਮੈਂ ਇਹੀ ਕਹਿਣਾ ਚਾਹੂੰਗਾ
ਜਿਵੇਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਖਬਰਾਂ ਆ ਗਈਆਂ ਸੀ ਕਿ ਧਰਮਿੰਦਰ ਦਿਓਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਸੰਨੀ ਦਿਓਲ ਤੇ ਬੋਬੀ ਦਿਓਲ ਨੇ ਪੋਸਟ ਪਾ ਕੇ ਜਿਹੜਾ ਇਹ ਸਾਂਝਾ ਕੀਤਾ ਕਿ ਇਹ ਖਬਰਾਂ ਝੂਠੀਆਂ ਨੇ। ਅੱਜ ਤੁਹਾਨੂੰ ਯਕੀਨ ਹੋ ਗਿਆ ਸੀ ਜਾਂ ਲੱਗਿਆ ਕਿ ਫਿਰ ਇੱਕ ਵਾਰ ਤੋਂ ਜਿਹੜੀ ਫੇਕ ਨਿਊਜ਼ ਆ ਗਈ?
ਜੀ। ਦੇਖੋ, ਉਸ ਟਾਈਮ ਵੀ ਬਹੁਤ ਝਟਕਾ ਲੱਗਿਆ ਸੀ ਜਦੋਂ ਨਿਊਜ਼ I, but ਉਸ ਤੋਂ ਬਾਅਦ ਫਿਰ ਦੁਬਾਰਾ ਨਿਊਜ਼ ਕਰਕੇ ਉਹਨਾਂ ਨੂੰ ਕਲੈਰੀਫਿਕੇਸ਼ਨ ਦੇਣੀ ਪਈ। ਬਟ ਅੱਜ ਜਦੋਂ ਇੱਕ ਪੂਰੇ ਨੈਸ਼ਨਲ ਮੀਡੀਆ 'ਤੇ ਆਪਣੇ ਪੰਜਾਬ ਦੇ ਟਰਸਟਡ ਮੀਡੀਆ ਨੇ ਜਦੋਂ ਡਿਕਲੇਅਰ ਕੀਤਾ, ਤਾਂ ਫਿਰ ਸਾਨੂੰ ਯਕੀਨ ਹੋਇਆ ਕਿ ਵਾਕਈ ਇਹ ਚੀਜ਼ ਮਤਲਬ ਹੋ ਗਈ, ਹੁਣ ਸਾਡੇ ਵਿੱਚੋਂ ਨਹੀਂ ਰਹੇ, ਜੋ ਕਿ ਬਹੁਤ ਦੁੱਖ ਲੱਗਿਆ ਇਸ ਚੀਜ਼ ਨੂੰ ਸੁਣ ਕੇ।
ਤੇ ਧਰਮਿੰਦਰ ਦਿਓਲ ਦੇ ਨਾਲ ਜਿਹੜੇ ਉਸ ਸਮੇਂ ਦੇ ਉੱਤੇ ਇੱਥੇ ਅ, ਰਹਿੰਦੇ ਸੀ, ਉਹ ਲੋਕ ਅੱਜ ਕਿੰਨੇ ਕੁ ਲੋਕ ਇੱਥੇ ਮੌਜੂਦ ਨੇ ਇਸ ਪਿੰਡ ਦੇ ਵਿੱਚ?
ਦੇਖੋ ਜੀ, ਬਹੁਤ ਘੱਟ। ਮੇਰੇ ਤਾਇਆ ਜੀ ਉਹਨਾਂ ਦੇ ਅੱਛੇ ਫਰੈਂਡ ਸੀ, ਉਹ ਕੈਨੇਡਾ 'ਚ ਨੇ, ਅਤੇ ਬਹੁਤ ਸਾਰੇ ਬਜ਼ੁਰਗ ਇਸ ਦੁਨੀਆ ਤੋਂ ਜਾ ਚੁੱਕੇ ਆ ਜੋ ਐਕਚੁਅਲ 'ਚ ਉਹਨਾਂ ਦੇ ਨਾਲ ਸੀਗੇ, ਅਤੇ ਹੁਣ ਕੋਈ ਸ਼ਾਇਦ ਹੀ ਹੋਵੇ ਜੋ ਉਹਨਾਂ ਦੇ ਕਲਾਸਮੇਟ ਜਾਂ ਉਹਨਾਂ ਦੇ ਬਰਾਬਰ ਸੀਗੇ। ਬਹੁਤ ਕੋਈ ਸ਼ਾਇਦ ਮੇਰੇ ਖਿਆਲ ਨਾਲ ਹੁਣ ਮੌਜੂਦ ਨਹੀਂ ਹੋਣਗੇ ਜੀ।
ਤੇ ਕਿਵੇਂ ਦੇਖਦੇ ਹੋ, ਅੱਠ ਦਸੰਬਰ ਨੂੰ ਉਹਨਾਂ ਦਾ ਜਨਮ ਦਿਨ ਵੀ ਆ ਰਿਹਾ ਸੀ ਤੇ ਨੱਬੇ ਸਾਲ ਦਾ ਹੋ ਜਾਣਾ ਸੀ ਉਹਨਾਂ ਨੇ। ਘਰਦਿਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਕਿ ਨਾਈਨਟੀਜ਼ ਵਾਲਾ ਜਿਹੜਾ ਬਰਥਡੇ ਹੈ ਉਹ ਸੈਲੀਬ੍ਰੇਟ ਕੀਤਾ ਜਾਣਾ, ਤਾਂ ਕਿੰਨਾ ਵੱਡਾ ਝਟਕਾ ਪਰਿਵਾਰਕ ਮੈਂਬਰਾਂ ਨੂੰ ਵੀ ਲੱਗਿਆ ਹੋਏਗਾ?
ਜੀ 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 ਬਹੁਤ ਝਟਕਾ ਲੱਗਿਆ ਜੀ। ਅਸੀਂ ਉਮੀਦ ਕਰ ਰਹੇ ਸੀ, ਜਦੋਂ ਉਹਨਾਂ ਦੀ ਚੰਗੀ ਸਿਹਤ ਬਾਰੇ ਦੁਆਵਾਂ ਵੀ ਕਰ ਰਹੇ ਸੀ, ਸਾਨੂੰ ਉਮੀਦ ਸੀ ਕਿ ਉਹ ਅੱਛੇ ਹੋਣਗੇ ਅਤੇ ਅਸੀਂ ਅੱਠ ਦਸੰਬਰ ਨੂੰ ਬੰਬੇ ਜਾ ਕੇ ਉਹਨਾਂ ਦੇ ਜਨਮ ਦਿਨ 'ਤੇ ਉਹਨਾਂ ਨੂੰ ਵਿਸ਼ ਕਰਾਂਗੇ, ਬਟ ਉਹ ਸਾਡਾ ਸੁਪਨਾ ਸੁਪਨਾ ਹੀ ਰਹਿ ਗਿਆ ਜੀ, ਅਤੇ ਜੋ ਰੱਬ ਨੂੰ ਮਨਜ਼ੂਰ ਸੀ ਉਹ।
ਅੱਛਾ, ਤੁਹਾਡੇ ਵੱਲੋਂ ਵੀ ਉਹਨਾਂ ਨੂੰ ਵਿਸ਼ਿਜ਼ ਦੇਣ ਦੇ ਲਈ ਬੰਬੇ ਜਾਣਾ ਸੀ?
ਜੀ, ਅਸੀਂ ਸੋਚਿਆ ਸੀ, ਜਾ ਚੁੱਕੇ ਹਾਂ ਜੀ, ਕਈ ਵਾਰ ਉਹਨਾਂ ਨੂੰ ਮਿਲ ਚੁੱਕੇ ਹਾਂ ਬਿਲਕੁਲ।
ਓਕੇ।
ਅਤੇ ਉਹ ਨਾ ਸਿਰਫ ਸਾਨੂੰ ਸਾਹਨੇਵਾਲ ਵਾਲਿਆਂ ਨੂੰ, ਪੂਰੇ ਅਦਰ ਸਟੇਟਸ ਤੋਂ ਵੀ ਫੈਨਸ ਜਾਂਦੇ ਸੀ। ਅੱਠ ਦਸੰਬਰ ਨੂੰ ਸਨੀ ਸੁਪਰ ਸਾਊਂਡ ਸਟੂਡੀਓ 'ਚ ਉਹਨਾਂ ਦਾ ਬਰਥਡੇ ਮਨਾਇਆ ਜਾਂਦਾ ਹਰ ਸਾਲ ਜੀ।
ਤਾਂ ਕਿਹੋ ਜਿਹਾ ਮਾਹੌਲ ਹੁੰਦਾ ਉਸ ਸਮੇਂ, ਕਿਉਂਕਿ ਇੰਨੇ ਵੱਡੇ ਸਟਾਰ ਦੇ ਕੋਲ ਜਾਣਾ ਕੋਈ ਸੌਖੀ ਗੱਲ ਨਹੀਂ ਹੈ।
ਜੀ, ਪਰ ਉਹ ਕਹਿੰਦੇ ਕਿ ਮੈਂ ਸਟਾਰ ਤੁਹਾਡੇ ਲੋਕਾਂ ਦੇ ਪਿਆਰ ਨਾਲ ਬਣਿਆ, ਅਤੇ ਹਰੇਕ ਨੂੰ ਐਂਟਰਟੇਨ ਕਰਦੇ ਸੀ ਜੀ, ਹਰੇਕ ਨਾਲ ਫੋਟੋ ਖਿਚਾਉਂਦੇ ਸੀ, ਹਰੇਕ ਨੂੰ ਮਿਲਦੇ ਸੀ। ਲੋਕ ਦੂਰੋਂ ਦੂਰੋਂ ਕੇਕ ਲੈ ਕੇ ਆਉਂਦੇ ਸੀ, ਕੇਕ ਕੱਟ ਕਰਦੇ ਸੀ।
ਤੇ ਪਿਆਰ ਨਾਲ ਮਿਲਦੇ ਸੀ ਹਰੇਕ ਨੂੰ, ਪੂਰਾ ਦਿਨ ਉਹ ਫੈਨਸ ਲਈ ਰੱਖਦੇ ਸੀ। ਅੱਠ ਦਸੰਬਰ
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ, ਜੋ ਉਹਨਾਂ ਨੇ ਤੁਹਾਨੂੰ ਕੁਝ ਕਿਹਾ ਹੋਵੇ, ਉਹ ਸਾਂਝੀ ਕਰਨਾ ਚਾਹੋ?
ਜੀ, ਲਾਸਟ ਮੇਰੀ ਫੋਨ ਤੇ ਗੱਲ ਹੋਈ ਸੀ ਉਹਨਾਂ ਨਾਲ ਤਿੰਨ ਮਹੀਨੇ ਪਹਿਲਾਂ। ਅਸੀਂ ਉਹਨਾਂ ਨੂੰ ਇੱਥੋਂ ਦਾ ਫੇਮਸ ਗਜਰੇਲਾ ਭੇਜਿਆ ਸੀ, ਲੰਬੜਦਾਰ ਹਲਵਾਈ ਉਹਨਾਂ ਦੀ ਸ਼ਾਪ ਆ, ਬਹੁਤ ਉਹਨਾਂ ਨਾਲ ਪਿਆਰ ਸੀ। ਉਹਨਾਂ ਦੇ ਫਾਦਰ ਸੀ ਸਾਧੂ ਰਾਮ ਹਲਵਾਈ, ਉਹਨਾਂ ਦਾ ਗਜਰੇਲਾ ਬਹੁਤ ਲਾਈਕ ਕਰਦੇ ਸੀ ਤੇ ਅਸੀਂ ਦਸ ਤੋਂ ਬਾਰਾਂ ਕਿਲੋ ਉਹਨਾਂ ਦੀ ਫੈਮਿਲੀ ਲਈ ਇੱਥੋਂ ਭੇਜਿਆ। ਉਹ ਲਾਸਟ ਗੱਲ ਹੋਈ ਸੀ ਜੀ ਮੇਰੇ ਨਾਲ ਹੋਈ ਸੀ ਤੇ ਹਲਵਾਈ ਜੋ ਨੇ ਉਹਨਾਂ ਦੇ ਬੇਟੇ ਨਾਲ ਗੱਲ ਹੋਈ ਸੀ, ਤਾਂ ਉਹਨਾਂ ਨੇ thanks ਕੀਤਾ ਤੇ ਕਿਹਾ ਸੀ ਕਿ ਮੈਨੂੰ ਇਹੀ ਲੱਗ ਰਿਹਾ ਵੀ ਮੈਂ ਸਾਹਨੇਵਾਲ 'ਚ ਹੀ ਬੈਠਾ, ਤੇ ਉਹ ਲਾਸਟ ਮੈਮਰੀ ਸੀ ਸਾਡੀ।
ਤੇ ਸਭ ਤੋਂ ਜ਼ਿਆਦਾ ਉਹਨਾਂ ਨੂੰ ਗਜਰੇਲਾ ਪਸੰਦ ਸੀ ਇੱਥੇ ਦਾ।
ਜੀ ਜੀ ਬਿਲਕੁਲ ਬਿਲਕੁਲ।
ਸੋ ਬਿਲਕੁਲ ਗੱਲਬਾਤ ਕੀਤੀ ਹੈ, ਉਸੇ ਘਰ ਦੇ ਬਾਹਰ ਅਸੀਂ ਮੌਜੂਦ ਆ। ਇੱਥੋਂ ਦੇ ਲੋਕਾਂ ਨੇ ਦੱਸਿਆ, ਇੱਕ ਵਾਰ ਘਰ ਵੀ ਤੁਹਾਨੂੰ ਦਿਖਾ ਦਿੰਨੇ ਆ। ਇਸ ਘਰ ਦੇ ਵਿੱਚ ਧਰਮਿੰਦਰ ਦਿਓਲ ਰਹਿੰਦੇ ਸੀ। ਹਾਲਾਂਕਿ ਇਹ ਘਰ ਜਿਹੜਾ ਰੈਨੋਵੇਟ ਹੋ ਚੁੱਕਾ ਹੈ। ਅੱਗੇ ਜਿਹੜੇ ਓਨਰ ਨੇ ਉਹਨਾਂ ਦੇ ਵੱਲੋਂ ਜਦੋਂ ਪਤਾ ਲੱਗਿਆ ਕਿ ਧਰਮਿੰਦਰ ਦਿਓਲ ਦੀ ਤਬੀਅਤ ਜਿਹੜੀ ਆ ਉਹ ਠੀਕ ਨਹੀਂ ਹੈ, ਤਾਂ ਇਹ ਪੋਸਟਰ ਬਣਵਾ ਕੇ ਜਿਸ ਦੇ ਵਿੱਚ ਉਸ ਘਰ ਦੀਆਂ ਦੋ ਫੋਟੋਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਹੋਈਆਂ ਨੇ, ਉਹ ਇੱਥੇ ਲਗਾਈਆਂ ਗਈਆਂ। ਧਰਮਿੰਦਰ ਦਿਓਲ ਠੀਕ ਹੋਣੇ ਸ਼ੁਰੂ ਹੋ ਚੁੱਕੇ ਸੀ ਤੇ ਫੈਮਿਲੀ ਮੈਂਬਰਸ ਦੇ ਵੱਲੋਂ ਜਿਹੜਾ ਉਹਨਾਂ ਦਾ ਬਰਥਡੇ ਵੀ ਜਿਹੜਾ ਅੱਠ ਦਸੰਬਰ ਨੂੰ ਆਉਣਾ ਸੀ, ਉਹ ਸੈਲੀਬ੍ਰੇਟ ਕਰਨ ਦੇ ਲਈ ਵੀ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ। ਉਹਨਾਂ ਦੇ ਫੈਨਸ ਜਿਹੜੇ ਨੇ ਉਹ ਵੀ ਕਾਫੀ ਖੁਸ਼ ਨਜ਼ਰ ਆ ਰਹੇ ਸੀ, ਕਿਉਂਕਿ ਫੈਨਸ ਜਿਹੜੇ ਨੇ ਦੱਸ ਰਹੇ ਨੇ, ਇੱਥੇ ਦੇ ਇਲਾਕੇ ਦੇ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਵੀ ਉਹਨਾਂ ਦੇ ਬਰਥਡੇ ਦੇ ਉੱਤੇ ਉਹਨਾਂ ਨੂੰ ਵਿਸ਼ਿਜ਼ ਦੇਣ ਦੇ ਲਈ ਬੰਬੇ ਜਾਇਆ ਕਰਦੇ ਸੀ। ਤਾਂ ਵੱਡਾ ਝਟਕਾ ਜਿਹੜਾ ਇਸ ਇਲਾਕੇ ਦੇ ਲੋਕਾਂ ਨੂੰ ਵੀ ਲੱਗਿਆ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।